ਕੇਂਦਰੀ ਟਰਾਂਸਪੋਰਟ ਮੰਤਰੀ ਵੱਲੋਂ ਜਿਹੜਾ ਕਿ ਐਲਾਨ ਕੀਤਾ ਗਿਆ ਹੈ ਵੀ ਜਿਹੜੇ ਟੋਲ ਹੈ, ਨੈਸ਼ਨਲ ਹਾਈਵੇ ਹੈ ਭਾਵੇਂ ਐਕਸਪ੍ਰੈਸ ਹਾਈਵੇ ਹੈ, ਉਹਨਾਂ ਦੇ ਉੱਤੇ ਆਟੋਮੈਟਿਕ ਸਿਸਟਮ ਰਾਹੀਂ ਨਾਲ ਵਾਹਨਾਂ ਦੇ ਟੋਲ ਕੱਟੇ ਜਾਣਗੇ। ਉਸ ਨੂੰ ਲੈ ਕੇ ਜਿਹੜੇ ਟੋਲ ਕਰਮਚਾਰੀ ਹੈ, ਉਹਨਾਂ ਵਿੱਚ ਰੋਸ ਫੈਲਦਾ ਜਾ ਰਿਹਾ ਹੈ ਔਰ ਦੇਸ਼ ਭਰ ਦੇ ਵਿੱਚ 10 ਲੱਖ ਤੋਂ ਵੱਧ ਟੋਲ ਕਰਮਚਾਰੀ ਹੈ। ਜੇ ਇਸ ਤਰ੍ਹਾਂ ਦਾ ਸਿਸਟਮ ਪ੍ਰਣਾਲੀ ਲਾਗੂ ਕਰਦੀ ਹੈ ਸਰਕਾਰ ਕੇਂਦਰ ਦੀ, ਤਾਂ ਉਸ ਦੇ ਨਾਲ ਜਿਹੜੇ 10 ਲੱਖ ਨੌਜਵਾਨਾਂ ਦਾ ਬੇਰੁਜ਼ਗਾਰ ਹੋ ਜਾਣਗੇ। ਇਸ ਨੂੰ ਲੈ ਕੇ ਪੂਰੇ ਦੇਸ਼ ਦੇ ਵਿੱਚ ਜਿਹੜੇ ਟੋਲ ਕਰਮਚਾਰੀ ਹੈ, ਪ੍ਰਦਰਸ਼ਨ ਕਰ ਰਹੇ ਹੈ। ਪੰਜਾਬ ਟੋਲ ਪਲਾਜ਼ਾ ਕਰਮਚਾਰੀਆਂ ਦੇ ਪ੍ਰਧਾਨ ਦਰਸ਼ਨ ਸਿੰਘ ਲਾਡੀ ਨੇ ਕਿਹਾ ਕਿ ਸਰਕਾਰ ਇਸ ਫੈਸਲੇ ਤੇ ਪੁਨਰ ਵਿਚਾਰ ਕਰੇ, ਨਹੀਂ ਤਾਂ ਇਹਨਾਂ ਮੁਲਾਜ਼ਮਾਂ ਵੱਲੋਂ ਸੰਘਰਸ਼ ਤਿੱਖਾ ਕੀਤਾ ਜਾਣਾ ਹੈ।
ਕਰੋ, ਰੱਦ ਕਰੋ, ਰੱਦ ਕਰੋ। ਬੂਥਲੈਸ ਪ੍ਰਣਾਲੀ ਰੱਦ ਕਰੋ, ਰੱਦ ਕਰੋ, ਰੱਦ ਕਰੋ। ਲੱਖਾਂ ਲੋਕਾਂ ਦਾ ਰੁਜ਼ਗਾਰ ਖੋਹਣਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕੇਂਦਰ ਸਰਕਾਰ ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਲੱਖਾਂ ਲੋਕਾਂ ਦਾ ਰੁਜ਼ਗਾਰ ਖੋਹਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੈਂ ਦਰਸ਼ਨ ਸਿੰਘ ਲਾਡੀ, ਸੂਬਾ ਪ੍ਰਧਾਨ, ਟੋਲ ਪਲਾਜ਼ਾ ਵਰਕਰ ਯੂਨੀਅਨ ਪੰਜਾਬ। ਪਿਛਲੇ ਦਿਨੀਂ ਲੋਕ ਸਭਾ ਦੇ ਵਿੱਚ ਕੇਂਦਰੀ ਰੋਡ ਟਰਾਂਸਪੋਰਟ ਮੰਤਰੀ ਨਿਤਿਨ ਗਡਕਰੀ ਦੁਆਰਾ ਇੱਕ ਟੋਲ ਬੂਥਲੈਸ ਪ੍ਰਣਾਲੀ ਲਿਆਉਣ ਦੀ ਜਿਹੜੀ ਗੱਲ ਆਖੀ ਗਈ ਆ, ਜਿਹਦੇ ਨਾਲ ਦੇਸ਼ ਭਰ ਦੇ 10 ਲੱਖ ਤੋਂ ਵੱਧ ਨੌਜਵਾਨਾਂ ਦੇ ਰੁਜ਼ਗਾਰ ਦੇ ਉੱਪਰ ਇੱਕ ਤਲਵਾਰ ਲਟਕ ਗਈ ਆ, ਜਿਹੜੀ ਕਿ ਉਸ ਪਾਲਿਸੀ ਦੇ ਆਉਣ ਦੇ ਨਾਲ ਸਿੱਧੇ ਤੌਰ 'ਤੇ ਫਾਸਟੈਗ ਦਾ ਜੀਪੀਐਸ ਪਾਲਿਸੀ ਰਾਹੀਂ ਕੱਟੇ ਜਾ ਰਹੇ ਕਾਰਪੋਰੇਟ ਘਰਾਣਿਆਂ ਦੇ ਖਾਤਿਆਂ 'ਚ ਸਿੱਧਾ ਤੌਰ 'ਤੇ ਇੱਕ ਤਾਂ ਜਿਹੜਾ ਪੈਸਾ ਉਹ ਜਾਊਗਾ, ਦੂਸਰਾ ਜਿਹੜੇ ਉੱਥੇ ਕੰਮ ਕਰਨ ਵਾਲੇ ਕਿਰਤੀ ਲੋਕ ਨੇ, ਉਹਨਾਂ ਦੇ ਜਿਹੜਾ ਹੈਗਾ ਰੁਜ਼ਗਾਰਾਂ ਦਾ ਜਿਹੜਾ ਵੱਡੇ ਪੱਧਰ 'ਤੇ ਆਪਾਂ ਕਹਿ ਦਈਏ ਕਿ ਨੁਕਸਾਨ ਹੋਣ ਜਾ ਰਿਹਾ, ਰੁਜ਼ਗਾਰ ਖਤਮ ਹੋਣ ਜਾ ਰਹੇ ਨੇ। ਇਸ ਕਰਕੇ ਦੇਸ਼ ਭਰ ਦੇ ਕਿਰਤੀ ਲੋਕਾਂ ਦੇ ਵਿੱਚ ਜਿਹੜਾ ਹੈਗਾ ਇਸ ਗੱਲ ਨੂੰ ਬੜਾ ਰੋਸ ਆ ਕਿ ਸਾਡੇ ਜਿਹੜੇ ਰੁਜ਼ਗਾਰ ਨੇ, ਰੋਜੀ ਰੋਟੀ ਸਾਡਾ ਕਿੱਤਾ ਇਹਨਾਂ ਟੋਲ ਪਲਾਜ਼ੇ ਦੇ ਉੱਪਰ ਨਿਰਭਰ ਆ, ਸਾਡੇ ਪਰਿਵਾਰਾਂ ਦਾ ਗੁਜ਼ਾਰਾ ਜਿਹੜਾ ਇਹਨਾਂ ਟੋਲ ਪਲਾਜ਼ੇ ਦੇ ਉੱਪਰ ਤੇ ਨੌਕਰੀ ਕਰਕੇ ਹੁੰਦਾ ਹੈਗਾ। ਅਤੇ ਇਸ ਰੋਸ ਵਜੋਂ ਜਿਹੜਾ ਪੰਜਾਬ ਦੇ ਵਿੱਚ ਲਾਡੋਵਾਲ ਟੋਲ ਪਲਾਜ਼ਾ 20 ਦਸੰਬਰ ਨੂੰ ਜਿਹੜਾ ਵੱਡੇ ਪੱਧਰ 'ਤੇ ਪੰਜਾਬ ਦੇ ਟੋਲ ਪਲਾਜ਼ੇ ਦੇ ਕਿਰਤੀ ਲੋਕ ਇੱਕ ਵੱਡੀ ਰੋਸ ਮੁਜ਼ਾਹਰਾ ਕਰਕੇ ਕੇਂਦਰ ਸਰਕਾਰ ਨੂੰ ਇਸ ਲਿਆਂਦੀ ਗਈ ਟੋਲ ਬੂਥ ਪ੍ਰਣਾਲੀ ਨੂੰ ਰੱਦ ਕਰਾਉਣ ਦੀ ਮੰਗ ਲਈ ਰੋਸ ਪ੍ਰਦਰਸ਼ਨ ਕਰਨ ਜਾ ਰਹੀ ਆ। ਮੈਂ ਪੰਜਾਬ ਭਰ ਦੇ ਟੋਲ ਪਲਾਜ਼ਿਆਂ ਦੇ ਕਿਰਤੀ ਲੋਕਾਂ ਨੂੰ ਬੇਨਤੀ ਕਰਦਾ ਕਿ ਆਓ ਅੱਜ ਆਪਾਂ ਲਾਡੋਵਾਲ ਟੋਲ ਪਲਾਜ਼ੇ 'ਤੇ ਵੱਡੇ ਪੱਧਰ 'ਤੇ ਪਹੁੰਚੀਏ ਅਤੇ ਇਸ ਸਰਕਾਰ ਕੇਂਦਰ ਦੀ ਵੱਲੋਂ ਲਿਆਂਦੀ ਗਈ ਕਾਰਪੋਰੇਟ ਘਰਾਣਿਆਂ ਦੇ ਹੱਕਾਂ ਵਿੱਚ ਭੁਗਤਣ ਵਾਲੀ ਪਾਲਿਸੀ ਅਤੇ ਮਜ਼ਦੂਰਾਂ, ਕਿਰਤੀਆਂ ਲੋਕਾਂ ਦੀ ਰੋਜੀ ਰੋਟੀ ਖਾਣ ਵਾਲੀ ਇਸ ਪਾਲਿਸੀ, ਕਾਲੀ ਪਾਲਿਸੀ ਨੂੰ ਆਪਾਂ ਰੱਦ ਕਰਵਾਈਏ। ਅਤੇ ਮੈਂ ਸਾਰੇ ਦੇਸ਼ ਵਾਸੀਆਂ ਨੂੰ ਬੇਨਤੀ ਕਰਦਾ ਕਿ ਆਓ ਆਪਾਂ ਇਕੱਠੇ ਹੋ ਕੇ ਇਸ ਕਿਰਤੀ ਲੋਕਾਂ ਦੀ ਰੋਜੀ ਰੋਟੀ ਦਾ ਸਾਧਨ ਬਣੇ ਹੋਏ ਟੋਲ ਪਲਾਜ਼ਿਆਂ ਦੇ ਉੱਪਰ ਨਵੀਂ ਪਾਲਿਸੀ, ਜਿਹੜੀ ਕਿ ਸਿੱਧੇ ਤੌਰ 'ਤੇ ਕਾਰਪੋਰੇਟ ਘਰਾਣਿਆਂ ਦੇ ਹੱਕ 'ਚ ਅਤੇ ਸਰਮਾਏਦਾਰਾਂ ਦੇ ਹੱਕ 'ਚ ਅਤੇ ਕਿਰਤੀ ਲੋਕਾਂ ਦੇ, ਦੇਸ਼ ਦੇ ਵਸਿੰਦੇ ਲੋਕ ਜਿਹੜੇ ਥੋੜ੍ਹੇ ਥੋੜ੍ਹੇ ਤਨਖਾਹ 'ਤੇ, ਨਿਗੂਣੀਆਂ ਜਿਹੀਆਂ ਤਨਖਾਹਾਂ 'ਤੇ ਕੰਮ ਕਰਕੇ ਟੋਲ ਪਲਾਜ਼ਿਆਂ 'ਤੇ ਆਪਣਾ ਪਰਿਵਾਰਾਂ ਦਾ ਪਾਲਣ ਪੋਸ਼ਣ ਕਰ ਰਹੇ ਨੇ, ਉਸ ਪਾਲਿਸੀ ਨੂੰ ਰੱਦ ਕਰਵਾਈਏ। ਆਓ 20 ਦਸੰਬਰ ਨੂੰ ਆਪਾਂ ਲਾਡੋਵਾਲ ਟੋਲ 'ਤੇ ਵੱਡੇ ਪੱਧਰ 'ਤੇ ਪਹੁੰਚੀਏ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.